ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਾਤੀਵਾਦ ਨੂੰ ਵਧਾਉਣ ਵਾਲਾ ਰਾਜਾ ਵੜਿੰਗ ਹਾਏ ਹਾਏ! ਹਾਏ ਹਾਏ ਹਾਏ! ਕਾਂਗਰਸ ਪਾਰਟੀ ਹਾਏ ਹਾਏ! ਹਾਏ ਹਾਏ ਹਾਏ! ਕਾਂਗਰਸ ਪਾਰਟੀ ਹਾਏ ਹਾਏ! ਹਾਏ ਹਾਏ ਹਾਏ!
ਰਾਜਾ ਵੜਿੰਗ ਰਾਜਾ ਵੜਿੰਗ ਮੁਰਦਾਬਾਦ!
ਹਾਏ ਹਾਏ!
ਜਿਸ ਦੌਰਾਨ ਤੁਸੀਂ ਆਪਣੇ ਘਰ ਵਿੱਚ
ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ ਹਾਏ ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ ਹਾਏ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ!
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 ਰਾਜਾ ਵੜਿੰਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸ ਪਾਰਟੀ ਹਾਏ ਹਾਏ!
ਹਾਏ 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 ਹਾਏ!
ਕਾਂਗਰਸ ਪਾਰਟੀ ਹਾਏ ਹਾਏ!
ਹਾਏ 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 ਹਾਏ!
ਕਾਂਗਰਸ ਪਾਰਟੀ ਹਾਏ ਹਾਏ! ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ!
ਕਾਂਗਰਸ ਪਾਰਟੀ ਹਾਏ ਹਾਏ!
ਹਾਏ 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 ਹਾਏ!
ਕਾਂਗਰਸ ਪਾਰਟੀ ਹਾਏ ਹਾਏ!
ਹਾਏ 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 ਹਾਏ!
ਰਾਜਾ ਵੜਿੰਗ ਹਾਏ ਹਾਏ!
ਹਾਏ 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 ਹਾਏ!
ਰਾਜਾ ਵੜਿੰਗ
ਮਰ ਗਿਆ।
ਸਾਹਿਬ, ਸੈਕਟਰੀ ਸਾਹਿਬ, ਜ਼ਿਲ੍ਹਾ ਪ੍ਰਧਾਨ ਤੇ ਕੋਆਰਡੀਨੇਟਰ ਤੇ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ। ਕੱਲ ਬੜੀ ਮੰਦਭਾਗੀ ਗੱਲ ਰਾਜਾ ਵੜਿੰਗ, ਅਮਰਿੰਦਰ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ ਕੀਤੀ ਹੈ। ਇੱਕ ਬਹੁਤ ਹੀ ਵਧੀਆ ਇਨਸਾਨ ਜੋ ਕਿ ਹੋਮ ਮਿਨਿਸਟਰ ਰਹੇ ਨੇ, ਸਰ ਬੂਟਾ ਸਿੰਘ ਜੀ, ਬੀਏ ਆਨਰਸ
ਦੇਖੀ ਦੇਖੀ ਯਾਰ। ਭਾਈ, ਪਿੱਛੋਂ ਆ ਕੇ ਕਰ ਲਈਏ ਆਪਾਂ।
ਤੇ ਪੀਐਚਡੀ, ਅੱਠ ਵਾਰੀ ਲੋਕ ਸਭਾ ਮੈਂਬਰ ਰਹੇ, ਹੋਮ ਮਿਨਿਸਟਰ ਇੰਡੀਆ ਰਹੇ, ਤੇ ਉਹਨਾਂ ਬਾਰੇ, ਉਹਨਾਂ ਦੇ ਰੰਗ ਬਾਰੇ, ਉਹਨਾਂ ਦੀ ਜਾਤ ਬਾਰੇ ਗੱਲਾਂ ਕੀਤੀਆਂ ਗਈਆਂ। ਇਹ ਬਹੁਤ ਮਾੜੀ ਗੱਲ ਹੈ। ਰੰਗ ਬਾਰੇ ਇੰਨਾ ਵਿਦਵਾਨ ਸੀਗੇ ਬੂਟਾ ਸਿੰਘ ਜੀ, ਬਹੁਤ ਇੰਟੈਲੀਜੈਂਟ, ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਇੰਨੀ ਐਜੂਕੇਸ਼ਨ ਲਈ ਤੇ ਅੱਠ ਵਾਰੀ ਲੋਕ ਸਭਾ ਮੈਂਬਰ ਰਹੇ। ਇਹ ਬਹੁਤ ਵੱਡੀ ਗੱਲ ਹੈ ਆਮ ਘਰਾਣੇ ਚੋਂ ਉੱਠ ਕੇ। ਪਰ ਰਾਜਾ ਵੜਿੰਗ ਵੱਲੋਂ ਜੋ ਟਿੱਪਣੀਆਂ ਕੀਤੀਆਂ ਗਈਆਂ ਕੱਲ੍ਹ, ਅਸੀਂ ਤੁਹਾਡੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਉਹਨਾਂ ਦਾ ਵਿਰੋਧ ਕਰਦੇ ਹਾਂ। ਉਹਨਾਂ ਨੂੰ ਇਮੀਡੀਏਟਲੀ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤਾਂ ਜਿਹੜੇ ਸੰਘਰਸ਼ ਹੈ ਉਹ ਸਾਡਾ ਜਾਰੀ ਰਹੂਗਾ, ਕਿਉਂਕਿ ਬੂਟਾ ਸਿੰਘ ਨੂੰ ਇਹ ਨਹੀਂ ਬਣਾਇਆ ਪਾਰਟੀ, ਕਾਂਗਰਸ ਪਾਰਟੀ ਨੇ ਬਣਾਇਆ ਤਾਂ ਇਹ, ਪਰ ਉਹਨਾਂ 'ਚ ਆਪ ਦੀ ਕੁਆਲਿਟੀ ਸੀਗੀ, ਆਪ ਦੀ ਚੰਗੀ ਐਜੂਕੇਸ਼ਨ, ਚੰਗੇ ਉਹ ਟਾਈਮਾਂ 'ਚ ਜਿਹੜੇ ਸਾਡੇ ਲੋਕ ਦੀ ਗ੍ਰੈਜੂਏਟ ਵੀ ਨਹੀਂ ਸੀ ਹੁੰਦੇ, ਪਰ ਉਹ ਟਾਈਮਾਂ 'ਚ 60 ਤੋਂ ਪਹਿਲਾਂ, ਸਿਆਸਤ ਤੋਂ ਆਉਣ ਤੋਂ ਪਹਿਲਾਂ ਉਹ ਗ੍ਰੈਜੂਏਟ ਬਣੇ ਤੇ ਐਮਏ ਕੀਤੀ, ਪੀਐਚਡੀ ਕੀਤੀ। ਇਹ ਐਵੇਂ ਗੱਲਾਂ ਕਰਦੇ ਆ ਕਾਸਟ ਬਾਰੇ, ਅਸੀਂ ਉਹਦੀ ਕੋਟ ਸਾਹਿਬ ਨਿੰਦਾ ਕਰਦੇ ਆ। ਤੇ ਹੁਣ ਸਾਡੇ ਸਾਰੇ ਪੂਰੇ ਪੰਜਾਬ 'ਚ ਹੀ ਜਿਹੜੇ ਸਾਡੇ ਪਾਰਟੀ ਦੇ ਲੀਡਰ ਸਾਹਿਬਾਨ ਹੈ, ਅੱਜ ਅਸੀਂ ਅੰਮ੍ਰਿਤਸਰ ਵਿਖੇ ਪੁਤਲਾ ਫੂਕਣ ਜਾ ਰਹੇ ਹਾਂ। ਜਦ ਤੱਕ ਉਹ ਮਾਫੀ ਨਹੀਂ ਮੰਗਦਾ, ਜਦ ਤੱਕ ਅਸੀਂ ਜਿਹੜਾ ਸਾਡਾ ਸੰਘਰਸ਼ ਹੈ ਜਾਰੀ ਰਹੂਗਾ। ਉਹਨਾਂ ਦੇ ਪੁਤਲੇ ਵੀ ਫੂਕੇ ਜਾਣਗੇ ਤੇ ਉਹਨਾਂ ਕੋਟ ਸਾਹਿਬ ਦੀ ਨਿੰਦਾ ਵੀ ਕਰਦੇ ਆ। ਅੱਗੇ ਤੋਂ ਜੇ ਉਹਨਾਂ ਨੇ ਆਪਦੀ ਇਦਾਂ ਦੀ ਕੋਈ ਆਪਦੀ ਸ਼ਬਦਾਵਲੀ ਮਾੜੀ ਵਰਤੀ ਤਾਂ ਅਸੀਂ ਉਹ ਜਿਹੜਾ ਸੰਘਰਸ਼ ਹੈ ਕਰਾਂਗੇ ਤੇ ਉਹਨਾਂ ਦੀ ਨਿੰਦਾ ਵੀ ਕਰਾਂਗੇ। ਵਿਖੇ ਇੱਕ ਜਲਸੇ ਦੇ ਦੌਰਾਨ ਸਾਡੇ ਬਹੁਤ ਹੀ ਸੀਨੀਅਰ ਤੇ ਸਵਰਗੀ ਸਰਦਾਰ ਬੂਟਾ ਸਿੰਘ ਬਾਰੇ, ਉਹਦੇ ਰੰਗ ਬਾਰੇ, ਉਹਦੀ ਕੌਮ ਬਾਰੇ ਜੋ ਟਿੱਪਣੀਆਂ ਰਾਜਾ ਵੜਿੰਗ ਨੇ ਕੀਤੀ ਗਈਆਂ ਨੇ, ਅਸੀਂ ਉਹਦੀ ਕੜੇ ਸ਼ਬਦਾਂ ਨਿੰਦਾ ਕਰਦੇ ਹਾਂ। ਕਹਿ ਰਹੇ ਸੀ ਵੀ ਉਹ ਹੋਮ ਮਿਨਿਸਟਰ ਬਣਾਇਆ ਕਾਂਗਰਸ ਪਾਰਟੀ ਨੇ। ਕਾਂਗਰਸ ਪਾਰਟੀ ਨੇ ਜੇ ਉਹਨਾਂ ਨੂੰ ਬਣਾਇਆ, ਉਹਨਾਂ ਦੀ ਕੁਆਲਿਟੀ ਤੇ ਬਣਾਇਆ। ਉਹ ਸੰਨ 60 ਤੋਂ ਪਹਿਲਾਂ ਇੱਕ BA honours degree, MA, PhD ਤੇ ਅੱਠ ਵਾਰੀ ਉਹ ਲੋਕ ਸਭਾ 'ਚ ਮੈਂਬਰ ਬਣੇ ਨੇ। ਉਹਨਾਂ ਦੀ ਆਪ ਦੀ ਇੱਕ ਕੁਆਲਿਟੀ ਸੀ, ਆਪ ਦੀ ਇੱਕ ਪਛਾਣ ਸੀਗੀ, ਉਹ ਕੁਆਲਿਟੀ ਕਰਕੇ ਬਣੇ ਆ। ਅੱਜ ਜਿਵੇਂ ਉਹਨਾਂ ਰੰਗ ਬਾਰੇ ਗੱਲਾਂ ਕੀਤੀਆਂ, ਕਾਲੇ ਰੰਗ ਬਾਰੇ ਜਾਂ ਮਜ਼੍ਹਬੀ ਸਿੱਖ ਬਾਰੇ, ਹਮੇਸ਼ਾ ਹੀ ਮਜ਼੍ਹਬੀ ਸਿੱਖ, ਸਾਡੇ ਰਾਮਦਾਸੀਆ ਸਿੱਖ ਜਾਂ ਹੋਰ ਸਾਡੀਆਂ ਜਿਹੜੀ ਕਾਸਟਾਂ ਨੇ, ਉਹ ਕਾਂਗਰਸ ਪਾਰਟੀ 'ਚ ਬਹੁਤ ਵੱਡਾ ਯੋਗਦਾਨ ਪਾਉਂਦੀਆਂ ਰਹੀਆਂ। ਅੱਜ ਉਹਨਾਂ ਤੋਂ ਉਹ ਪਾਰਟੀ ਤੋਂ ਮੂੰਹ ਕਿਉਂ ਮੁੜਿਆ? ਕਿਉਂਕਿ ਇਦਾਂ ਦੇ ਲੀਡਰ ਜਦੋਂ ਕਿਸੇ ਰੰਗ ਬਾਰੇ ਜਾਂ ਜਾਤ ਬਾਰੇ ਗੱਲਾਂ ਕਰਦੇ ਆ ਤਾਂ ਲੋਕੀ ਸਾਡੇ ਜਿਹੜੇ ਉਹ ਰਿਸਪੈਕਟ ਭਾਲਦੇ ਆ।
ਅੱਜ ਲੋਕੀ ਕਿਉਂ ਆਮ ਆਦਮੀ ਪਾਰਟੀ ਵੱਲ ਆ ਰਹੇ ਆ, ਕੇਜਰੀਵਾਲ ਸਾਹਿਬ ਜੀ ਵੱਲ ਆ ਰਹੇ ਆ, ਭਗਵੰਤ ਮਾਨ ਜੀ ਵੱਲ ਆ ਰਹੇ ਆ? ਤਾਂ ਹੀ ਲੋਕਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਿਉਂਕਿ ਇਹ ਪਾਰਟੀ 'ਚ ਉਹਨਾਂ ਨੂੰ ਬਣਦਾ ਸਤਿਕਾਰ ਮਿਲ ਰਿਹਾ। ਇਹ ਪਾਰਟੀ ਨੇ 6 ਕੈਬਨਿਟ ਮਿਨਿਸਟਰ ਦਿੱਤੇ ਨੇ ਤੇ ਲਾਅ ਅਫਸਰ ਦਿੱਤੇ ਨੇ, ਸਾਡੇ ਚੇਅਰਮੈਨ ਦਿੱਤੇ ਨੇ, ਕਿਉਂਕਿ ਇਹ ਪਾਰਟੀ 'ਚ ਬਹੁਤ ਵੱਡਾ ਮਾਣ ਆਦਰ ਸਾਡੇ ਭਰਾਵਾਂ ਨੂੰ ਮਿਲਿਆ। ਸਾਡੇ ਜਿਹੜੇ ਐਸਸੀ ਭਰਾ ਨੇ, ਉਹਨੂੰ ਬਹੁਤ ਵੱਡਾ ਬੈਨੀਫਿਟ ਮਿਲਿਆ।
ਰਾਜਾ ਵੜਿੰਗ ਦੀ ਗੱਲ ਕੀਤੀ, ਮਾਫੀ ਮੰਗ ਚੁੱਕੇ ਨੇ ਹੁਣ।
ਤੇ ਰਾਜਾ ਵੜਿੰਗ ਨੇ ਲੱਖ ਮਾਫੀ ਮੰਗ ਲਈ ਹੈ, ਪਰ ਗੱਲ ਅਸੀਂ ਪੂਰੇ ਸ਼ਬਦਾਂ ਘੋਰ ਨਿੰਦਾ ਕਰਦੇ। ਸਾਡੇ ਜ਼ੋਨ ਦੇ ਰਵਿੰਦਰ ਹੰਸ ਜੀ, ਸਾਡੇ ਡਾਕਟਰ ਸਾਹਿਬ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹ ਇੱਥੇ ਪਹੁੰਚੇ ਆ, ਮਾਫੀ ਮੰਗ ਲਈ। ਇਹ ਨਹੀਂ ਵੀ ਅੱਜ ਤੁਸੀਂ ਬਹੁਤ ਵੱਡਾ ਕਿਸੇ ਬਾਰੇ ਕਹਿ ਦਿਓ, ਜਾ ਕੇ ਮਾਫੀ ਮੰਗ ਲਓ, ਇਹ ਗੱਲਾਂ ਠੀਕ ਨਹੀਂ ਹੈਗੀਆਂ। ਜਦ ਤੱਕ ਆ ਹੁਣ ਜਿਵੇਂ ਸਾਡੇ ਗੜ੍ਹੀ ਸਾਹਿਬ ਨੇ, SC ST commission ਦੇ ਚੇਅਰਮੈਨ ਨੇ, ਤੇ ਉਹਨਾਂ ਨੇ 8 ਨੂੰ ਸੱਦਿਆ, ਉਹ ਦੇਖਦੇ ਕੀ ਉਹਨਾਂ ਦੇ ਐਕਸ਼ਨ ਕਰਦੇ ਆ, ਤਾਂ ਉਹ ਤੋਂ ਬਾਅਦ ਜਿਹੜੇ ਸਾਡੇ ਸੰਘਰਸ਼ ਹੈ ਉਹ ਜਾਰੀ ਰਹਿਣਗੇ ਜਦ ਤੱਕ ਉਹ ਮਾਫੀ ਨਹੀਂ ਮੰਗਦਾ, ਜਦ ਤੱਕ ਉਹਨਾਂ ਨੂੰ ਸਾਡੇ ਜਿਹੜੇ ਚੇਅਰਮੈਨ ਹੈ, ਉਹ ਤੋਂ ਬਾਅਦ 8 ਤਰੀਕ ਤੋਂ ਬਾਅਦ ਪਤਾ ਲੱਗੂ ਵੀ ਕੀ ਉਹ ਸੁਣਾਉਂਦੇ।
ਹਾਂਜੀ ਪ੍ਰਧਾਨ ਜੀ, ਅੱਜ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ ਜੀ, ਇਸ ਸੰਬੰਧੀ ਜਾਣਕਾਰੀ ਸਾਂਝੀ ਕਰਿਓ ਜੀ।
ਆਪ ਜੀ ਨੂੰ ਪਤਾ ਹੈ ਕਿ ਤਰਨਤਾਰਨ ਹਲਕੇ ਦੇ ਅੰਦਰ ਜੋ ਜਿਮਨੀ ਚੋਣ ਚੱਲ ਰਹੀ ਆ, ਉਸ ਵੋਟ ਬੈਂਕ ਨੂੰ ਵਧਾਉਣ ਵਾਸਤੇ ਰਾਜਾ ਵੜਿੰਗ ਨੇ ਇੱਕ ਸਟੇਟਮੈਂਟ ਦਿੱਤੀ ਹੈ, ਜਿਹਦੇ ਵਿੱਚ ਐਸਸੀ ਸਮਾਜ, ਐਸਸੀ ਭਾਈਚਾਰੇ ਦੇ ਵਿੱਚ ਭਾਰੀ ਰੋਸ ਹੈ। ਜਿਹੜੀ ਸਟੇਟਮੈਂਟ ਉਸਨੇ ਦਿੱਤੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਉਹਨੇ ਸਟੇਟਮੈਂਟ ਇਹ ਦਿੱਤੀ ਹੈ, ਮਰਹੂਮ ਸਾਡੇ ਐਸਸੀ ਸਮਾਜ ਦੇ ਜੋ ਕਾਂਗਰਸ ਪਾਰਟੀ ਦੇ ਵਿੱਚ ਸੀ, ਬੂਟਾ ਸਿੰਘ ਗ੍ਰਹਿ ਮੰਤਰੀ
ਜੀ,
ਉਹਨਾਂ ਦੇ ਬਰਖਲਾਫ ਇੱਕ ਸਟੇਟਮੈਂਟ ਦਿੱਤੀ ਹੈ ਕਿ ਇੱਕ ਮਜ਼੍ਹਬੀ ਆ ਕਾਲੇ ਰੰਗ ਦਾ ਪੱਠੇ ਵੱਢਦਾ, ਉਹਨੂੰ ਗ੍ਰਹਿ ਮੰਤਰੀ ਲਾ ਦਿੱਤਾ ਗਿਆ। ਸਾਡੀ ਪਾਰਟੀ, ਕਾਂਗਰਸ ਪਾਰਟੀ ਨੇ ਗ੍ਰਹਿ ਮੰਤਰੀ ਲਾ ਦਿੱਤਾ ਗਿਆ। ਠੀਕ ਹੈ, ਗ੍ਰਹਿ ਮੰਤਰੀ ਲਾ ਦਿੱਤਾ ਗਿਆ ਇੱਕ ਪਾਰਟੀ ਨੇ ਜ਼ਰੂਰ ਹੈ, ਪਰ ਉਸ ਬੰਦੇ ਦੇ ਵਿੱਚ ਲਿਆਕਤ ਸੀ, ਉਹਦੀ ਆਪਣੀ ਕੁਆਲਿਟੀ ਸੀ, ਆਪਣੀ ਉਹਦੀ ਲਿਆਕਤ ਸੀ, ਕਿਉਂਕਿ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਜਿਹੜੇ ਨੇ, ਉਹਨਾਂ ਗਿਆਨੀ ਵੀ ਕੀਤੀ ਹੈ। ਅੱਠ ਵਾਰੀ ਉਹ ਕੈਬਨਿਟ ਦੇ ਵਿੱਚ ਰਹਿ ਚੁੱਕੇ ਨੇ। ਉਹਨਾਂ ਬੀਏ ਆਨਰ ਕੀਤੀ ਹੈ, PhD ਕੀਤੀ ਹੈ। ਉਸ ਬੰਦੇ ਦੀ ਲਿਆਕਤ ਤੇ ਦੇਖੀ ਜਾਵੇ, ਇਕੱਲਾ ਇਹ ਨਹੀਂ ਕਿ ਉਹਨਾਂ ਦੀ ਜਾਤੀ ਤੇ ਹਮਲਾ ਕੀਤਾ। ਇਸ ਤਰ੍ਹਾਂ ਦੇ ਬੜੇ ਕਾਂਗਰਸ ਪਾਰਟੀ ਵੱਲੋਂ ਬੜੇ ਜਿਹੜੇ ਨੇ ਨਿਸ਼ਾਨੇ ਸਾਧੇ ਜਾਂਦੇ ਨੇ, ਟਾਰਗੇਟ ਕੀਤਾ ਜਾਂਦਾ ਹੈ। ਤੇ ਅਸੀਂ ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਜਸਬੀਰ ਸਿੰਘ ਜੀ ਗੜ੍ਹੀ ਸਾਹਿਬ, ਉਹਨਾਂ ਵੀ ਉਹਨਾਂ ਨੂੰ ਤਲਬ ਕੀਤਾ ਹੈ। 6 ਤਰੀਕ ਨੂੰ ਜੇ ਨਹੀਂ ਹਾਜ਼ਰ ਹੁੰਦੇ ਤੇ ਇਹ ਤੇ ਕੋਈ ਐਕਸ਼ਨ ਅਸੀਂ ਪਾਰਟੀ ਵੱਲੋਂ ਹੋਰ ਲਵਾਂਗੇ ਤੇ ਪ੍ਰੋਟੈਸਟ ਇਸੇ ਤਰ੍ਹਾਂ ਜਾਰੀ ਰਹੇਗਾ। ਉਹਨਾਂ ਦੇ ਪੇਸ਼ ਹੋ ਕੇ, ਜਸਵੀਰ ਸਿੰਘ ਗੜ੍ਹੀ ਸਾਹਿਬ ਉਹਨਾਂ ਦੇ ਕੋਲ ਪੇਸ਼ ਹੋ ਕੇ ਤੇ ਆਪਣਾ ਸਪਸ਼ਟੀਕਰਨ ਦੇਣ ਕਿ ਜਾਂ ਕਿਸ ਹਾਲਾਤ ਦੇ ਵਿੱਚ ਮੈਨੂੰ ਸਟੇਟਮੈਂਟ ਦੇਣੀ ਪਈ ਹੈ ਇਹੋ ਜਿਹੀ, ਜਿਹੜਾ ਐਸਸੀ ਸਮਾਜ ਦੇ ਬਰਖਲਾਫ ਮੈਨੂੰ ਬੋਲਣਾ ਪਿਆ, ਤੇ ਜਾਂ ਮਾਫੀ ਉੱਥੇ ਜਾ ਕੇ ਮੰਗਣ।
ਸਰ, ਰਾਜਾ ਵੜਿੰਗ ਦਾ ਬਿਆਨ ਆਇਆ ਕਿ ਮੈਂ ਇਸ ਗੱਲ ਦੀ ਮਾਫੀ ਮੰਗਦਾ, ਤੇ ਜਿਹੜੇ ਵਿਰੋਧੀ ਪਾਰਟੀ ਨੇ ਉਹ ਜਾਣਬੁੱਝ ਕੇ ਮੇਰੇ ਤੇ ਤੰਜ ਕੱਸ ਰਹੇ ਨੇ।
ਇਹ ਵੇਖੋ ਜੀ, ਮਾਫੀ ਜਿਹੜੀ ਹੈ ਉਹ ਗਲਤੀ ਦੀ ਹੁੰਦੀ ਹੈ, ਜਿਹੜਾ ਜਾਣ ਬੁੱਝ ਕੇ ਗੁਨਾਹ ਕਰ ਦੇਣਾ, ਕਿਉਂਕਿ ਵੇਖੋ ਕਾਂਗਰਸ ਪਾਰਟੀ ਦਾ ਇਹ ਪ੍ਰਧਾਨ ਆ, ਐਡੀ ਵੱਡੀ ਚੇਅਰ ਤੇ ਬਿਰਾਜਮਾਨ ਹੋ ਕੇ ਰਹਿ ਕੇ ਇਹੋ ਜਿਹੀਆਂ ਸਟੇਟਮੈਂਟਾਂ ਦੇਵੇ, ਮੈਂ ਤਾਂ ਕਹਿੰਦਾ ਫਿਰ ਕਾਂਗਰਸ ਪਾਰਟੀ ਨੂੰ ਇਹੋ ਜਿਹੇ ਬੰਦੇ ਨੂੰ ਲਾਂਭੇ ਕਰ ਦੇਣਾ ਚਾਹੀਦਾ, ਕਿਉਂਕਿ ਉਹਨੂੰ ਹੋਸ਼ ਹੀ ਕੋਈ ਨਹੀਂ ਹੈ।
ਕੀ ਮੰਗ ਕਰਦੇ ਜੀ?
ਮਾਫੀ ਜਿਹੜੀ ਹੈ ਨਾ, ਉਹ ਗਲਤੀ ਦੀ ਹੁੰਦੀ ਹੈ। ਇਹ ਗੁਨਾਹ ਕੀਤਾ ਉਸਨੇ, ਇਹਦੀ ਮਾਫੀ ਕੋਈ ਨਹੀਂ ਹੈ। ਇਹ ਗੜ੍ਹੀ ਸਾਹਿਬ ਦੇ ਸਾਹਮਣੇ ਪੇਸ਼ ਹੋਵੇ ਜਾ ਕੇ, ਜੋ ਉਹਨਾਂ ਤਲਬ ਕੀਤਾ ਉੱਥੇ ਜਾ ਕੇ ਪੇਸ਼ ਹੋਵੇ, ਆਪਣਾ ਸਪਸ਼ਟੀਕਰਨ ਦੇਵੇ ਕਿਹਦਾ ਹੱਥ ਹੈ ਜੋ ਕੁਛ ਇਹਨੇ ਕੀਤਾ, ਇਹ ਜਾਣ ਬੁੱਝ ਕੇ ਕੀਤਾ ਉਸਨੇ। ਕੀ ਉਸ ਨੂੰ ਪਤਾ ਨਹੀਂ ਹੈ ਕਿ ਐਸਸੀ ਸਮਾਜ ਕਿੱਡਾ ਵੱਡਾ ਪੰਜਾਬ ਦੇ ਵਿੱਚ, ਐਸਸੀ ਸਮਾਜ ਨਾਲ ਸਰਕਾਰਾਂ ਚੱਲਦੀਆਂ, ਕਿਉਂ ਇਹੋ ਜਿਹੀ ਸਟੇਟਮੈਂਟ ਦਿੱਤੀ ਹੈ? ਉਹਨੇ ਕਿਹਨੂੰ ਖੁਸ਼ ਕੀਤਾ?